ਐਵਰੀਵਨ, ਸਤਿ ਸ਼੍ਰੀ ਅਕਾਲ। ਸਾਰੀ YouTube family ਨੂੰ ਢੇਰ ਸਾਰਾ ਪਿਆਰ। ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਵੀਡੀਓਜ਼ ਨੂੰ। ਔਰ ਸਟਾਰਟਿੰਗ ਦੇ ਵਿੱਚ ਹੀ ਦੱਸ ਦਿੰਦੀ, ਅਗਰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਦੇ ਨਾਲ ਸਬਸਕ੍ਰਾਈਬ ਕਰ ਲਓ। ਆਪਾਂ ਆਪਣੇ 500 ਸਬਸਕ੍ਰਾਈਬਰ ਪੂਰੇ ਕਰਨੇ ਆ। 100 ਆਪਣੇ ਹੋ ਗਏ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੋਏ ਆ। ਤਾਂ ਅੱਜ ਦਾ ਜਿਹੜਾ ਵਲੌਗ ਤੁਸੀਂ ਦੇਖਣ ਵਾਲੇ ਹੋ, ਅੱਜ ਆਪਾਂ ਜਿਹੜਾ ਵਲੌਗ ਸ਼ੂਟ ਕਰਨ ਵਾਲੇ ਆ, ਇਹ ਹੈਗਾ ਅਸੀਂ ਟਰੈਵਲ ਕਰਨ ਲਈ ਅੱਜ ਨਿਕਲੇ ਆ। ਟਰੈਵਲ ਕਿੱਥੇ ਕਰ ਰਹੇ ਆ? ਡੇਰਾ ਬਾਬਾ ਬਕਾਲਾ ਸਾਹਿਬ ਜਾ ਰਹੇ ਆ। ਆਪਣੇ ਸਿੱਖਾਂ ਦੇ ਨੌਵੇਂ ਗੁਰੂ ਸੀਗੇ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਤਿਹਾਸ ਕੀ ਆ, ਮੈਨੂੰ ਨਹੀਂ ਪਤਾ। ਅੱਜ ਤੁਹਾਨੂੰ ਅੱਜ ਇਤਿਹਾਸ ਬਾਰੇ ਵੀ ਦੱਸਾਂਗੇ ਔਰ ਬਹੁਤ ਸਾਰੀਆਂ ਵੀਡੀਓਜ਼ ਵੀ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਬਹੁਤ ਜ਼ਿਆਦਾ ਲੋਕ ਸਿੱਖ ਇਤਿਹਾਸ ਦੇ ਨਾਲ, ਉਹਦੇ ਨਾਲ ਜੁੜੇ ਹੋਏ ਨੇ, ਬਹੁਤ ਸ਼ਰਧਾ ਦੇ ਨਾਲ ਉੱਥੇ ਜਾਂਦੇ ਨੇ। ਜਿਹੜੀ ਵੀ ਮਨੋਕਾਮਨਾ ਲਈ ਜਾਂਦੇ ਨੇ, ਉਹ ਪੂਰੀ ਹੁੰਦੀ ਆ। ਤੁਸੀਂ ਵੀ ਜਿਹੜੀ ਵੀਡੀਓ ਦੇਖ ਰਹੇ ਹੋ, ਤੁਸੀਂ ਅਰਦਾਸ ਕਰਨੀ ਆ, ਜੋ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ। ਪੂਰਾ ਦਿਨ ਅੱਜ ਅਸੀਂ travelling ਤੇ ਆ, ਕਿਉਂਕਿ ਸਾਡਾ ਅੱਜ ਉੱਥੇ ਕੈਂਪ ਹੈਗਾ, ਵੈਲਨੈਸ ਕੈਂਪ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਵੈਲਨੈਸ ਇੰਡਸਟਰੀ ਦੇ ਵਿੱਚ ਕੰਮ ਕਰ ਰਹੀ ਹਾਂ। ਅਗਰ ਤੁਸੀਂ ਵੀ ਆਪਣੇ ਏਰੀਆ 'ਚ ਕੈਂਪ ਲਗਾਉਣਾ ਤਾਂ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਯੈਸ ਲਿਖੋ ਔਰ ਆਪਣੇ ਏਰੀਆ ਦਾ ਲਿਖੋ, ਮੈਸੇਜ ਜ਼ਰੂਰ ਕਰਨਾ ਤੁਸੀਂ। ਔਰ ਅਗਰ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਵੀ ਮੈਨੂੰ ਨਹੀਂ ਫੋਲੋ ਕੀਤਾ, Fitkomal24 same account ਹੈਗਾ ਇੰਸਟਾਗ੍ਰਾਮ ਦੇ ਉੱਪਰ, ਫੋਲੋ ਕਰ ਲਓ। ਔਰ ਇਹ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਤੁਹਾਡਾ ਕੀਤਾ ਗਿਆ ਇੱਕ ਸ਼ੇਅਰ ਬਹੁਤ ਜ਼ਿਆਦਾ ਗਰੋ ਕਰਨ ਦੇ ਵਿੱਚ ਮਦਦ ਕਰੇਗਾ। Thank you so much. ਜਿਹੜਾ ਵੈਦਰ ਆ, ਉਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਠੰਡਾ ਠੰਡਾ ਕੂਲ ਵੈਦਰ ਆ। ਅੱਜ ਅਸੀਂ ਟਰੈਵਲ ਕਰਨ ਵਾਲੇ ਆ ਪੂਰਾ ਦਿਨ। ਤਾਂ ਤੁਹਾਨੂੰ ਵੀ I hope travelling ਪਸੰਦ ਹੋਊਗੀ, ਹੈ ਨਾ? ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਸਪੈਸ਼ਲੀ ਅਗਰ ਮੈਂ ਆਪਣੇ ਫੇਵਰੇਟ ਗਾਣੇ ਲਾਏ ਹੋਣ ਗੱਡੀ ਦੇ ਵਿੱਚ, ਮਿਊਜ਼ਿਕ ਚੱਲ ਰਿਹਾ ਹੋਵੇ ਔਰ ਮੌਸਮ ਠੰਡਾ ਹੋਵੇ, ਜੇ ਡਰਾਈਵ ਮੈਂ ਕਰਾਂ। ਪਰ ਅੱਜ ਮੇਰੇ ਸਪਾਂਸਰ ਡਰਾਈਵ ਕਰ ਰਹੇ ਆ, ਪ੍ਰਦੀਪ ਸਰ, ਨਾਲ ਬੈਠੇ ਆ ਗਗਨ ਮੈਡਮ। ਘੈਂਟ ਜਿਹਾ ਵਿਊ ਆ, ਇੰਜੋਏ ਕਰ ਰਹੇ ਆ। I hope ਤੁਹਾਨੂੰ ਵੀ ਅੱਜ ਦਾ ਵਲੌਗ ਪਸੰਦ ਆਊਗਾ। ਅਸੀਂ ਜਸਟ ਪਹੁੰਚੇ ਆ ਹੁਣੀ ਜਲੰਧਰ, ਬਟ ਮੌਸਮ ਦੇਖ ਕੇ ਲੱਗ ਰਿਹਾ ਵਾ ਅੱਜ ਸਾਰਾ ਕੁਝ ਹੌਚ-ਪੌਚ ਹੀ ਹੋਣ ਵਾਲਾ। ਤੁਹਾਡੇ ਵੱਲ ਵੈਦਰ ਅੱਜ ਕਿੱਦਾਂ ਰਿਹਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਬੱਦਲ ਨੇ ਬਹੁਤ ਜ਼ਿਆਦਾ। ਬਹੁਤ ਸਾਰੇ ਪਰਸਨ ਮੀਂਹ ਦੇ ਮੌਸਮ ਦੇ ਵਿੱਚ ਪਕੌੜੇ ਲਾਈਕ ਕਰਦੇ ਆ ਨਾ। ਕਈ ਲੋਕ ਹੈਲਦੀ ਖਾਂਦੇ ਆ, ਕਈ ਅਨਹੈਲਦੀ ਵੀ ਲਾਈਕ ਕਰਦੇ ਆ। ਅਸੀਂ ਵੀ ਖਾ ਲਈਦਾ ਕਦੇ ਕਦੇ ਅਨਹੈਲਦੀ, ਬਟ ਜੇ ਅੱਜ ਘਰੇ ਹੁੰਦੇ ਤਾਂ ਅਸੀਂ ਵੀ ਖਾ ਕੇ ਦੇਖਦੇ। ਤੁਸੀਂ ਖਾ ਰਹੇ ਹੋ? ਕਮੈਂਟ ਜ਼ਰੂਰ ਕਰਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿਹੜੇ ਕਿਹੜੇ ਸਿਟੀ ਦੇ ਵਿੱਚ, ਕਿਹੜੇ ਕਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਮੌਸਮ ਅੱਜ ਵਧੀਆ ਤੇ ਕਿੱਥੇ ਧੁੱਪ ਆ, ਜ਼ਰੂਰ ਦੱਸਣਾ। ਔਰ ਜਲੰਧਰ ਦਾ ਵਿਊ ਦਿਖਾ ਰਹੇ ਆ ਤੁਹਾਨੂੰ ਆਪਾਂ, ਘੈਂਟ ਆ ਨਾ ਵਿਊ? ਮੀਂਹ ਪੈ ਰਿਹਾ ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਤੋਂ ਸਟਾਰਟ ਹੋ ਗਏ ਆ। ਮੌਸਮ ਪੂਰਾ ਖਰਾਬ ਆ, ਡਰਾਈਵ ਕਰਨ ਦਾ ਮੌਕਾ ਮੈਨੂੰ ਮਿਲਿਆ ਅੱਜ। ਫੀਲਿੰਗ ਲੱਕੀ। ਇੱਕ ਹਾਊਸ ਵਾਈਫ ਤੋਂ ਬਿਜ਼ਨਸ ਵੂਮਨ ਬਣਨ ਦਾ ਇੱਕੋ ਹੀ ਫਾਇਦਾ ਕਿ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਆ। ਮੇਰੇ ਕੋਲ ਹੈਗੀ ਆਲਟੋ, ਅੱਜ ਆਪਾਂ ਚਲਾ ਰਹੇ ਹਾਂ ਸਵਿਫਟ। ਬਹੁਤ ਜਲਦੀ ਅਗਲੀ ਗੱਡੀ ਵੀ ਆਊਗੀ, ਬਾਬਾ ਜੀ ਦੇਣਗੇ। ਤਾਂ ਤੁਸੀਂ ਦੇਖੋ, ਬਹੁਤ ਘੈਂਟ ਵਿਊ ਆ, ਮੌਸਮ ਪੂਰਾ ਚਿਲਡ, ਠੰਡਾ, ਮਤਲਬ ਪੂਰਾ ਸਿਰਾ ਗੱਲਬਾਤ।
ਇੰਨੀਆਂ ਸਾਰੀਆਂ ਲੇਡੀਜ਼ ਨੇ ਦੇਖੋ, ਇਹ ਲੋਕਾਂ ਦੀ ਸ਼ਰਧਾ ਵਾ, ਮੀਂਹ ਪੈਂਦੇ ਦੇ ਵਿੱਚ ਵੀ ਉਹ ਆਏ ਹੋਏ ਆ ਮੱਥਾ ਟੇਕਣ, ਹਨਾ। ਤਾਂ ਦੇਖੋ, ਦੋ ਤਾਂ ਗੇਟ ਹੈਗੇ ਨੇ, ਇੱਕ ਵਾਲੇ ਗੇਟ ਤੋਂ ਦੀ ਅਸੀਂ ਆਏ ਆ, ਇੱਕ ਗੇਟ ਹੋਰ ਸਾਈਡ ਸੀ, ਉਧਰ ਗੱਡੀਆਂ ਪਾਰਕ ਹੋਈਆਂ ਹੋਈਆਂ ਨੇ। ਤਾਂ ਇਹ ਹੈਗਾ ਜੋੜਾ ਘਰ। ਜੋੜਾ ਘਰ ਦੇ ਵਿੱਚ ਵੀ ਬਹੁਤ ਜ਼ਿਆਦਾ ਰਸ਼ ਆ। ਮੇਨ ਐਂਟਰੈਂਸ। ਮੀਂਹ ਦੇ ਵਿੱਚ ਵੀ ਸੰਗਤਾਂ ਦਾ ਜਿਹੜਾ ਉਤਸ਼ਾਹ ਪੂਰਾ ਭਰਪੂਰ ਆ, ਸ਼ਰਧਾ ਦੇ ਨਾਲ ਲੋਕ ਮੱਥਾ ਟੇਕਣ ਆ ਰਹੇ ਨੇ। ਸਾਡੀ ਗੱਡੀ ਖੜੀ ਆ ਉਹ, ਦਰਸ਼ਨ ਕਰੋ ਜੀ। ਇਹ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ। ਗੁਰਦੁਆਰਾ ਮੰਜੀ ਸਾਹਿਬ, ਤਪ ਸਥਾਨ ਸ੍ਰੀ ਭੋਰਾ ਸਾਹਿਬ ਜੀ। ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ, ਭੋਰਾ ਸਾਹਿਬ। ਇਤਿਹਾਸ। ਇਹ ਹੈਗਾ ਜੋੜਾ ਘਰ। ਫਾਈਨਲੀ ਅਸੀਂ ਵਾਪਸ ਜਾ ਰਹੇ ਹਾਂ ਰਾਏਕੋਟ। ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਹੋਣਗੇ। ਬਹੁਤ ਸਾਰੇ YouTube family ਦੇ ਇਦਾਂ ਦੇ ਮੈਂਬਰਸ ਨੇ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਆ, ਉਹ ਆ ਕੇ ਮੱਥਾ ਨਹੀਂ ਟੇਕ ਸਕਦੇ, ਤਾਂ ਤੁਸੀਂ ਅਰਦਾਸ ਕਰ ਸਕਦੇ ਹੋ। ਬਾਬਾ ਜੀ ਤੁਹਾਡੇ ਸਾਰਿਆਂ ਦੀਆਂ ਜਿਹੜੀਆਂ ਵਿਸ਼ਿਜ਼ ਨੇ ਉਹਨਾਂ ਨੂੰ ਪੂਰਾ ਕਰਨ। ਜਲਦੀ ਜਲਦੀ ਤੁਸੀਂ ਵੀ ਆਪਣੀ ਫੈਮਿਲੀ ਨੂੰ ਮਿਲ ਕੇ ਜਾਓ ਔਰ ਬਾਬਾ ਜੀ ਦੇ ਦਰਸ਼ਨ ਕਰਕੇ ਜਾਓ। Thank you so much ਤੁਹਾਡਾ ਸਾਰਿਆਂ ਦਾ। ਲਾਈਕ ਕਮੈਂਟ ਕਰਨਾ ਨਾ ਭੁੱਲਣਾ ਔਰ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲੈਣਾ ਤਾਂ ਕਿ ਜਦੋਂ ਵੀ ਨਿਊ ਵੀਡੀਓ ਆਉਂਦੀ ਹੈ ਤਾਂ ਤੁਹਾਨੂੰ ਜ਼ਰੂਰ ਨੋਟੀਫਿਕੇਸ਼ਨ ਜਿਹੜੀ ਮਿਲ ਸਕੇ ਕਿ ਨਿਊ ਵੀਡੀਓ ਆ ਚੁੱਕੀ ਹੈ। Thank you so much, God bless you all. ਇਦਾਂ ਹੀ ਸਪੋਰਟ ਕਰਦੇ ਰਹੋ। Thank you so much.